ਵੜਾ ਹੌਂਸਮ ਮੁਹੱਲਾ ਪਹਿਲਾ ਦਖਣੀ ਸੱਚ ਸਰੰਦਾ ਸੱਚਾ ਜਾਣੀ ਏ ਦਖਣੀ ਸੰਗਤ ਮਹਾਰਾਜ ਦੇ ਪਾਸ ਆਈ ਏ ਉਹਨੂੰ ਉਪਦੇਸ਼ ਦਿੱਤਾ ਹੈ ਦਖਣੀ ਜਾਤੀ ਏ ਚੰਦ ਦੀ ਅਜੇ ਦਖਣੀ ਨੇ ਬੋਲੀ ਵਿੱਚ ਮਹਾਰਾਜ ਸਾਹਿਬ ਦੀ ਇਨਸ਼ਾ ਅਰਦੋ ਪਿਆਰ ਵਿੱਚ ਕੀਤਾ ਹੈ ਦਖਣੀ ਲਾਜਮੀ ਇਕਰਾਰ ਨੂੰ ਕੀਤੀ ਏ ਸੱਚ ਸਰੰਦਾ ਸੱਚਾ ਜਾਣੀ ਏ ਕਿ ਭਾਈ ਸੱਚਾ ਜੋ ਪਰਮੇਸ਼ਵਰ ਸਰੰਦਾ ਰੱਖਣ ਵਾਲਾ ਉਤਰੀ ਕਾਲ ਆਵਾਜ਼ ਨੂੰ ਪਰ ਸੱਚਿਆ ਜੋ ਅੰਨਾ ਕਰਕੇ ਸੱਚਾ ਪਰਵਦਗਾਰੂ ਸੱਚੀ ਨਿਸ਼ਟੇ ਕਰਕੇ ਜੋ ਸ਼ਰਮ ਦਾ ਵਚਣ ਵਾਲਾ ਹੈ ਉਹ ਸੱਚਾ ਕਿੰਨਾ ਕਾਲਾਂ ਤੀ ਬਾਤ ਤੋ ਵਹਿ ਕੇ ਜਾਣਨਾ ਕਹੀਏ ਸੱਚਾ ਪਰਵਦਗਾਰੂ ਸਦੇ ਸਜੂ ਵਾਲਾ ਵੀ ਸੱਚਾ ਹੈ ਅਦੇ ਪਾਲਣਾ ਕਰਨ ਵਾਲਾ ਵੀ ਸੱਚਾ ਪਰਵਦਗਾਰ ਤੁੰਗ ਪਾਲਾ ਕਰਨ ਵਾਲਾ ਵੀ ਸੱਚਾ ਹੈ ਜਾਨਨਾ ਕਰੋ ਉਹ ਨਿਸ਼ਚਿਤ ਕਰਕੇ ਜਾਣਨਾ ਕਰੀਏ ਜਿਨ ਆਪੀ ਨੇ ਆਪ ਸਾਝਿਆ ਜਿਸ ਨੇ ਆਪਣੇ ਆਪ ਨੂੰ ਇਹ ਸਾਰੇ ਸੰਸਾਰ ਨੂੰ ਜਲ ਪ੍ਰੰਗ ਹੋ ਸਾਝ ਨੋ ਕੀਤਾ ਹੈ ਸਚਦਾ ਅਲਖ ਅਪਾਰੂ ਸਚੈ ਤ੍ਰਿ ਕਾਲਵਾ ਰੂਪ ਹੈ ਅਸੇ ਵੀ ਮਨ ਕਰਕੇ ਲਖਿਆ ਨਹੀਂ ਜਾਂਦਾ ਗੁਰਾਂ ਬਿਨਾਂ ਜਾਣਿਆ ਨਹੀਂ ਜਾਂਦਾ ਲਖ ਹੈ ਪਰ ਕਿੰਨੀ ਬਾਰਾ ਬਾਰ ਤੋ ਰਹਤ ਹੈ ਕੋਈ ਕੋੜ ਜੋੜ ਵਿਛੋੜਿਆ ਨ ਕੋਈ ਹੁੰਦਾ ਕੋੜ ਚੰਤੀ ਤੇ ਅਸਮਾਨ ਪਹਿਲਾਂ ਇਹ ਜੋੜ ਕੇ ਬ੍ਰਹਿਮੰਡ ਬਣਾਇਆ ਫਿਰ ਇਹਨਾਂ ਦੇ ਵਿੱਚ ਫਰਕ ਪਾਤਾ ਵਿਛੋੜ ਦਿੱਤੇ ਕੁਤਲੇ ਨੂੰ ਕੁਤਲੇ ਕਰ ਦਿੱਤੇ ਖੱਲੇ ਨੂੰ ਛੱਡੇ ਕਰਕੇ ਹੋਰ ਦਿਨ ਭੂਰ ਅੰਧਾਰੀ ਜਿਹਾ ਸੰਸਾਰ ਬ੍ਰਹਿਮੰਡ ਖੰਡ ਰੂਪ ਗੁਰੂ ਸਾਹਿਬ ਤੋਂ ਵਾਰੀ ਤੇ ਹਮਕੋ ਮੀਰਾ ਹੈ ਦੋ ਕੋੜ ਜੁੜੇ ਹੋਏ ਸੀ ਜਿਹੜੇ ਅੰਡੇ ਵੀ ਨਹੀਂ ਆਏ ਇਹਨਾਂ ਨੂੰ ਤੋੜ ਕਰਕੇ ਮਹਾਰਾਜ ਜੀ ਨੂੰ ਮਿਸ਼ੋਰ ਹੁੰਦਾ ਹੈ ਜੁੜਿਆਂ ਦੇ ਕਾਈ ਉਤਲੇ ਲੋਕ ਉਤਵੇ ਕਰਦੇ ਐ ਖੱਲੇ ਵੀ ਖੱਲੇ ਕਰਕੇ ਸੱਤ ਦੀਪ ਬਣਾਤ ਸੱਤ ਪਤਾ ਬਣਾਤ ਸੱਤ ਉਤਲੇ ਪੂਰ ਮਹਿਲ ਲੋਕ ਬਣਾਤ ਉਹ ਕੀ ਪੁਨਿਆਾ ਇੱਕ ਬ੍ਰਹਿਮੰਡ ਬਣਾਤ ਇਹ ਦੋ ਕੋੜ ਬ੍ਰਹਿਮੰਡ ਦੇ ਜੁੜੇ ਹੋਏ ਸੀ ਹਿੰਦਾ ਤੇ ਉਤਲੇ ਲੋਕ ਇਹਨਾਂ ਨੂੰ ਜੋੜ ਕਰਕੇ ਪਹਿਲਾਂ ਤੋਂ ਬਣਾਇਆ ਹੁੰਦੀ ਦੀ ਸ਼ਕਲ ਹੈ ਫਿਰ ਇਹਨੂੰ ਵਿਛੋੜ ਕੇ ਵੱਖੋ-ਵੱਖਰੇ ਕਰਤਾ ਇਹ ਸਤਿਕਾਰ ਕਰਦੀ ਗੰਢ ਹੈ ਵਿਚਾਰੇ ਜਿਹੜਾ ਉਸ ਸਵਾਜਿਕ ਗੰਢ ਤੋਂ ਉਸੇ ਤਰੀਕੇ ਲਈ ਜਾਂਦੀ ਹੈ ਉਹ ਤਾਂ ਹੀ ਰਹਿੰਦੀ ਹੈ ਤੇ ਜਿਹੜੀ ਥੱਲੇ ਰਹਿੰਦੀ ਉਹ ਥੱਲੇ ਆ ਕੇ ਦਿਖ ਪੈਂਦੀ ਹੈ ਕਿਉਂ ਆਪੋ ਵਿੱਚ ਹੀ ਜਿਹੜੇ ਕਨੈਕਸ਼ਨ ਹੁੰਦਾ ਹੈ ਇਸ ਪ੍ਰਕਾਰ ਖਿੱਚ ਪਾਈਏ ਉਦੋਂ ਤੋਂ ਸਭ ਕੁਝ ਲੋਕਾਂ ਦੀ ਆਲਵੀਂ ਕੀ ਤੁਸਬਾ ਨੂੰ ਸੋਦਾ ਨੂੰ ਨਾ ਇਹ ਵਿਸ਼ੋੜਨਾ ਕੀਤੇ ਹੈ ਇਹ ਰਚਨਾ ਕੀਤੇ ਹਨ ਗੁਰਬਿੰਖੂਰ ਅੰਧਾਰੋ ਸਦਗੁਰੂ ਦੇ ਬਗਾਇਰੇ ਸੰਸਾਰ ਦੇ ਸੰਸਾਰ ਦੇ ਅੰਦਰ ਇਸੇ ਪ੍ਰਕਾਰ ਦੋਪੁਰ ਜੋੜੂ ਧਰਤੀ ਤੇ ਸਮਾਨ ਦੋਗੇ ਪੁਰ ਜੋੜੇ ਹੋਏ ਸੀ ਇਹ ਵਿਸ਼ੋੜ ਤੋਂ ਵੱਖੋ ਵੱਖਰੇ ਕਰਤਾ ਔਕਾਤ ਚੰਦੋਏ ਵੀ ਨਹੀਂ ਤਾਂ ਤਾਂ ਤਰਸੀ ਤਰਦੀ ਨਹੀਂ ਬਣਾਤੀ ਸਦਗੁਰੂ ਦੇ ਬਗਾਇਰੇ ਸੰਸਾਰ ਵਿੱਚ ਧਿਆਨ ਕਉ ਲਿਰਾ ਹੈ ਇਸੇ ਪ੍ਰਕਾਰ ਦੋਇਕੂਲ ਜੋੜੂ ਸ਼ੋਰਿਆਂ ਨੇ ਸਾਂਕੇ ਨੀ ਵੀ ਦੋ ਕੋਡ ਹਨਗੇ ਇੱਕ ਮਰਾਜ ਹੈ ਇੱਕ ਵਿਵੇਕ ਹੈ ਇਹ ਜਿਨ੍ਹਾਂ ਦੇ ਅੰਦਰ ਜੋਰ ਬੁੱਤੇ ਹੈ ਉਹਨਾਂ ਜਮੜ ਮਨ ਨੂੰ ਛੋੜ ਦੁੱਤਾ ਹੈ ਮੇਲ ਦੁੱਤਾ ਹੈ ਅਗਿਆਨ ਉਹਨਾਂ ਦੇ ਨਾਲੋਂ ਛੋੜ ਪੈ ਉਹਨਾਂ ਨੂੰ ਸੂਤ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਗੁਰਬਿੰਦਪੁਰ ਅੰਮ੍ਰਿਤਸਰ ਦੀ ਦੇਸ਼ ਤੋਂ ਬਿਨਾ ਤਾਂ ਮੇ ਲੋਕ ਕਹਿੰਦੇ ਵੀ ਮੇਰੇ ਦੋ ਕੋਡ ਵਿਰਾਜ ਤੇ ਵਿਵੇਕ ਦੋਵੇਂ ਜੁੜੇ ਹੋਏ ਹੈ ਬਗ਼ੀਰ ਕ੍ਰੂਪੀ ਦੋ ਪੂਰਨ ਆਏ ਜਦੋਂ ਇਹਨਾਂ ਨੂੰ ਵਿਖਿਆ ਜਾਣੋ ਜੋੰਤੀ ਸਰ ਤੇਰਾਮਬਾ ਦਾ ਸਾਚੇ ਦਾ ਪਿਛਾਨੋ ਸਰਗਾਂ ਦੇ ਬਗੈਰ ਪਿਆ ਹਨ ਕੇ ਨਿਹਰਾ ਜੀ ਸੋਚੰਦਾ ਉੱਗੂ ਹੈ ਸੂਰਜ ਦੇ ਹਜ਼ਾਰ ਇੱਥੇ ਚੰਨ ਹੁੰਦਿਆਂ ਗੁਰਬਨ ਘੋਰ ਅੰਧਾਰ ਜੰਮ ਤੋਂ ਨਿਹਰਾ ਹੀ ਬਣਾ ਰਹੇ ਹੁੰਦਾ ਗੁਰੂ ਸਾਹਿਬ ਤੋਂ ਬਗੈਰ ਦੋ ਕੋਣ ਜੀਵ ਤੇ ਈਸ਼ਰ ਕਿ ਇੱਕ ਅਲਪਾਗ ਰਖਦਾ ਜੀਵ ਤੇ ਈਸ਼ਰ ਸਰਵੱਤ ਬਣਾਤਾ ਇਹ ਦੋਹਾਂ ਕੋਣਾਂ ਨੂੰ ਜੁੜਿਆ ਹੋਇਆ ਨੂੰ ਦੋਹਾਂ ਦੇ ਸਤਿਗੁਰਾਂ ਨੂੰ ਕੋਈ ਜੇ ਹੋ ਤੋ ਵਿਛੋੜ ਦਾ ਵਖੋ-ਵਖਰੇ ਅਲਪੱਗ ਤੇ ਸਰਵਾਗ ਬਣਾ ਕੇ ਸਤਿਗੁਰਾਂ ਤੋਂ ਮੁਗਾਰਿਆ ਨਿਕਲ ਨਹੀਂ ਆਇਆ ਹੈ ਰੂਪ ਦੀ ਸੋਝੀ ਨਹੀਂ ਪੈਂਦੀ ਜੀਵਾਤਮਾ ਵੀ ਆਤਮਾ ਵਾਸ ਦੇ ਵਜਿ ਕੋ ਜਾਣੇ ਪਿਓ ਕਿ ਜਿਹੜੇ ਵਿਛੜੇ ਹੋਏ ਇਹਨਾਂ ਤੇਸਤਾ ਦਾ ਪ੍ਰਿੰਤ ਜੁੜੰਦਾ ਜੇ ਕੋਈ ਜਾਣ ਲਵੇ ਜੀਵੀ ਜੀਵਕ ਦਾ ਪੰਜਾਂ ਸਾਰ ਸੰਗਲੀ ਇੱਕ ਗੁਰੂ ਸਾਹਿਬ ਕਰਕੇ ਜਾਣਾ ਜਾ ਸਕਦਾ ਹੈ ਜਾਨ ਕਨੇ ਰੱਬ ਆਇਆ ਹੋਇਆ ਜਿਨ੍ਹਾਂ ਤੋਂ ਕਰ। ਸੂਰਜ ਚੰਦ ਸਿਰ ਜਿਆ ਨੂੰ ਸੂਰਜ ਪਹਿਲਾ ਕੀਤਾ ਮਾਰਨ ਰੋਸ਼ਨੀ ਕਰਨ ਵਾਸਤੇ ਚੰਦਰਾ ਨੂੰ ਸਿਰ ਜਨਾ ਕੀਤਾ ਰਾਤ ਨੂੰ ਜਾਣ ਕਰਨ ਵਾਸਤੇ ਕਿ ਵਿਰਾਟ ਰੂਪ ਦੇ ਮਾਨੋਚੰਦ ਤੋਂ ਸੂਰਜ ਨੂੰ ਨੇਤਰੀ ਬਣਾਏ ਹਨ ਨਦੀਆਂ ਨਾੜਾਂ ਬਣਾਈਆਂ ਹੋਈਆਂ ਸਮੁੰਦਰ ਪੇਟ ਬਣਾਇਆ ਹੈ ਇਸ ਪ੍ਰਕਾਰ ਦੋ ਕੋੜ ਇਸ ਪ੍ਰਕਾਰ ਜੰਮ ਕੇ ਸੂਰਜ ਇਹ ਮਸਾਲਾ ਵੀ ਨਹੀਂ ਦੀਆਂ ਦੀ ਨਹੀਂ ਅਗਰਾਂ ਕੀ ਪ੍ਰਸਤਾਨ ਕਰਨ ਵਾਸਤੇ ਇਹਨੂੰ ਸੱਚਲ ਤੇ ਜੀਕਾਰੂ ਬੇਮੋ ਤੇ ਨਿਸਰਾਤ ਇਹ ਦੋ ਬਣ ਗਏ ਹਨ ਰਾਤ ਤੋਂ ਦੁਨ ਜੇ ਕਿਲਕਰ ਬਣ ਗਿਆ ਇਹ ਮਹਾਰਾਜਾ ਜਾਨਣਾ ਕੋਲ ਇਹ ਕਲਿਆ ਜਾਣ ਵਾਲਾ ਪਸਾਰਾ ਹੈ ਆਧਾਰ ਖੰਗਲੇ ਜਾ ਕੇ ਗੁਰਮੁਖਾ ਇਨਾ ਇਕੱਠਾ ਹੀ ਲੱਗਾ ਹੈ ਐਨਸ ਚਲ ਤੇ ਵਿਚਾਰ ਰਾਤ ਰਾਤ ਦੰਦੇ ਚਿਤਰ ਬਣਾਏ ਹੈ ਇਹ ਵਿਚਾਰ ਨਾ ਕਰੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ ਰਾਤ ਦੇ ਦੰਦੇ ਨੂੰ ਚਿਤਰ ਬਣਾਏ ਹੈ ਬਥੇਰਾ ਬਲਖਿਆ ਕਾੜ ਕਾੜ ਦੀਆਂ ਹੱਡੀਆਂ ਨਹੀਂ ਦੰਦੇ ਚਿਤਰ ਬਣਾ ਤੇ ਵਿਚਾਰ ਨਾ ਕਰੋ ਹਿੰਦੇ ਦੇ ਅੰਦਰ ਇਸ ਦੇ ਕਾਰ ਨਾਲ ਨੂੰ ਕੌਣ ਤੋਂ ਕੀਤਾ ਹੈ ਐਨਸ ਚਲ ਕੇ ਵਿਚਾਰੋ ਅਵਿਦਿਆ ਰੂਪੀ ਰਾਤ ਵਾਲਿਆਂ ਨੂੰ ਜਿਨ੍ਹਾਂ ਜੇਦੋਂ ਬ੍ਰੁਸ਼ਾਉ ਦਿੰਦੇ ਆ ਉਹਨਾਂ ਨੂੰ ਦੇਨ ਗਿਆਨ ਚੜ ਜਾਂਦਾ ਹੈ ਇਹ ਵੀ ਇੱਕ ਚਿਲਕਾ ਹੈ ਵਿਚਾਰਨਾ ਕਰੋ ਰਾਤ ਦੇ ਜਿੰਨੇ ਚਿਲਕੇ ਕੌਣ ਤੋਂ ਕੀਤੇ ਹੈ ਇਹ ਚਲੇ ਜਾਣ ਵਾਲੇ ਹੈ ਦਿਨ ਰੰਗ ਚਲੇ ਨੇ ਸਾਸ ਚਲੇ ਸਾਰਾ ਲਖ ਪਲੋਏ ਪਟਿਆੜਾ ਸਾਹਿਬ ਸਾਚ ਤੂ ਇਹ ਸੱਚੀ ਬਾਤ ਜੀ ਸਹਿ ਮਾਨ ਕਰੇ ਸਾਰਿਆਂ ਦਾ ਸਾਚੀ ਨਹੀਂ ਕੀ ਕਹਤੋਂ ਦਕੜਾ ਦੇਹ ਪਿਆਰੋ ਸੱਜਾ ਮਾਰਾ ਆਪ ਦੇ ਸਰੂਪ ਦਾ ਪਿਆਰ ਦੇਣ ਵਾਲਾ ਜਿਨ ਜਾਤ ਤੋਂ ਤੁਸੀਂ ਹੀ ਜਿਆ ਰਹਾਉ ਖੁਦ ਸਿਰਜੀ ਮੇਦਨੀ ਇਸ ਸੱਚੇ ਮਾਜਾ ਦਾ ਮੇਦਨੀ ਸ੍ਰਿਸ਼ਟੀ ਜਿਹੜੀ ਹੈ ਮధుਕਰਮ ਦੇ ਮੈਦੂ ਮੇਦੋ ਤੋਂ ਹੋਈ ਇਸ ਸ੍ਰਿਸ਼ਟੀ ਦਾ ਮੇਦਨੀ ਪੈਦਾ ਕੀਤੀ ਹੈ ਲੋਕ ਸੁਖ ਦੇਵਨ ਹਾਰੂ ਜਿਹੜੇ ਵੀ ਯੋਗੀਆਂ ਨੇ ਕੀਤੇ ਨਾ ਕਰਮ ਪੁੰਨ ਉਹਨਾਂ ਸਾਰੇ ਤੋਂ ਦੂਰ ਰਹਿਣ ਵਾਲਾ ਜੋ ਕੀਤੇ ਆ ਪਾਪ ਉਹਨਾਂ ਦੇ ਅਨੁਸਾਰ ਦੁੱਖ ਦੇਣ ਵਾਲਾ ਹੈ ਨਾਰੀ ਪੁਰਖ ਫਿਰਦੇ ਐ ਕਿਸੇ ਸੁੱਖਾਂ ਦੇ ਛਿੰ ਨੂੰ ਫਿਰਦਣਾ ਕਿਸੇ ਬੇਖਮਾਇਆ ਮੋਹ ਪਿਆਰ ਕਿਸੇ ਕੋ ਕਾਰੇ ਦੇ ਵਿਸ਼ਿਆਂ ਦਾ ਮਾਇਆ ਦਾ ਮੋਹ ਦਾ ਪਿਆਰ ਇਹਨਾਂ ਦਾ ਆਪੂ ਵਿੱਚ ਹੀ ਪਿਆ ਹੋਇਆ ਹੈ ਮਾਇਆ ਰੂਪੀਏ ਵੀ ਮਾਇਆ ਇਸ ਦੇ ਵਿੱਚ ਵਿਸ਼ਿਆਂ ਦਾ ਮੋਹ ਤੇ ਪਿਆਰ ਸੁਬੰਧੀਆਂ ਦਾ ਕੰਦਾ ਬਣਿਆ ਰਹਿੰਦਾ ਹੈ ਇਸਤਰੀ ਪੁਰਖਾਂ ਦਾ ਸੰਯੋਗ ਕਰਕੇ ਇਸਤਰੀਆਂ ਦਾ ਪੁਰਖਾਂ ਜੀ ਵਿਆਸ ਰਹਿੰਦਾ ਹੈ ਪੁਰਖਾਂ ਦੇ ਇਸਤਰੀਆਂ ਜੀ ਵਿਆਸ ਬਣਿਆ ਰਹਿੰਦਾ ਹੈ ਪੁਰਖ ਮਨਾਰ ਨਾਰ ਮਨਾਰ ਮਾ ਪੁਰਖ 부ਜੋ ਬ੍ਰਹਮ ਗਿਆਨੀ ਇਹੋ ਜੀ ਹਾਲਤ ਬਣੀ ਰਹਿੰਦੀ ਹੈ ਇਸੇ ਪ੍ਰਕਾਰ ਨਾਰੀ ਪੁਰਖ ਸਿਰ ਜੀ ਹੈ ਨਾਰੀ ਕੌਣ ਪ੍ਰਕਿਰਤੀ ਪੁਰਖ ਕੌਣ ਪੁਰਖੋ ਪੁਰਖ ਤੇ ਪ੍ਰਕਿਰਤੀ ਰਚਨਾ ਪੀਤੇ ਹੈ ਇਸਨਾਂ ਨਾਰੀ ਮਾਇਆ ਪੁਰਖੀਸ਼ਰ ਇਹ ਦੋ ਭੇਡ ਬਣਾਉਣਾ ਕੀਤੇ ਹੈ ਇਸੇ ਪ੍ਰਕਾਰ ਪੁਰਖ ਪ੍ਰਤੀਪਤੀ ਨਾਰੀ ਪੁਰਖ ਨਾਰੀ ਸ਼ੰਭੂ ਮੋਨ ਇਸਤਰੀ ਸਰੂਪੋਂ ਤੇ ਪੁਰਖ ਸ਼ੰਭੂ ਮੋਨ ਇਸੇ ਜੀਏ ਵਾਹਿਗੁਰੂ ਕਹਿੰਦੇ 바ਵਾ ਅੰਤੇ ਮਹਾਜਾ ਇਸੇ ਜੀ ਨਾਲ ਕੀਤੇ ਹੈ ਇਸ ਪ੍ਰਕਾਰ ਪੁਰਖ ਪ੍ਰਤੀ ਦੀ ਆਪ ਕਹਿੰਦੇ ਭੇਡ ਆਦਿ ਰਚਨਾ ਕੀਤੇ ਹਨ ਇਹ ਖਮਾਇਆ ਮੂਹ ਪਿਆਰ ਦੁਸ਼ੇਰ ਦੇ ਮਾਇਆ ਦੇ ਮੋਹ ਕਰਕੇ ਪਿਆਰ ਕਰਦੇ ਹਨ ਜੀਵ ਆਣੀ ਬਾਣੀ ਤੇਰੀਆ ਚਾਰ ਖਾਣੀਆਂ ਜਿਹੜੀਆਂ ਅੰਡੇ ਜਿਹੜੇ ਸਤਿ ਤੂ ਪ੍ਰਿਯੋ ਚਾਰ ਬਾਣੀਆਂ ਇੱਕ ਪਿੰਡ ਦੀਆਂ ਜੋ ਪਰਾਂ ਪਸੰਦੀ ਮਧਵਾ ਵੇਖਰੀ ਇਹ ਸਾਰ ਆਦਮੀਆਂ ਰੱਖੀਆਂ ਹੋਈਆਂ ਹਨ ਬ੍ਰਹਮੰਡ ਦੀਆਂ ਵੀ ਚਾਰ ਬਾਣੀਆਂ ਹਨ ਤਾਂ ਤਿੰਨ ਤਿੰਨ ਬਾਣੀਆਂ ਗੁਣਾਂਤਕ ਨੂੰ ਬਾਣੀ ਹੈ ਤੇ ਪ੍ਰਕਿਰਤਕ ਬਾਣੀਆਂ ਤੇ ਮੈਤ ਤਤ ਗੁਮਾਣੀ ਹੈ ਇਹ ਬ੍ਰਹਮਾਂ ਦੀਆਂ ਚਾਰ ਬਾਣੀਆਂ ਹਨ ਦੇ ਜੀ ਆ ਆਰਾ ਰੋ ਰੋ ਜੀਆਂ ਨੂੰ ਸੱਚੇ ਪਾਤਸ਼ਾਹ ਆਪਸ ਰੱਦਦੇ ਹੋ ਬਖਸ਼ਦੇ ਹੋ ਉਹ ਦਰਤ ਤਾਹ ਤੇ ਰਿਚਾਇਆ ਇਹ ਕੋਈ ਕੋ ਸ਼ਕਤੀ ਦੇ ਨਾਲ ਆਪਣੀ ਨਾਲ ਸੰਸਾਰ ਨੂੰ ਤਾਹ ਤੇ ਜਾਇਆ ਇਹ ਕੋ ਜਲ ਵੀ ਪਰਮੇਸ਼ਰ ਸ਼ਕਤੀ ਦੇ ਮਾਲਕ ਇਹ ਤਾਂ ਰਿਪੁਤਾਂਨ ਨੇ ਨਿਤ ਨੋਰੀ ਚੌਣਾ ਕੀਤਾ ਉਹਦੇ ਮਿਲਣੇ ਵਾਸਤੇ ਅੰਤ ਤੱਕ ਸਾਲਿਆਂ ਦਾ ਇੱਕ ਤਖਤ ਜਿਹਾ ਆਇਆ ਹੋਇਆ ਹੈ ਗੁਰੂ ਤੋਂ ਆ ਰਿਹਾ ਹੈ ਕੋਈ ਪ੍ਰਮੇਸ਼ਰ ਮੈਂ ਕੌਣ ਨੂੰ ਕੋਈ ਤਖਤ ਜਿਹਾ ਆਉਣਾ ਕੀਤਾ ਸੱਚਖੰਡ ਨੂੰ ਕੋਈ ਤਖਤ ਜਿਹਾ ਆਇਆ ਹੈ ਕਿਸੇ ਪ੍ਰਕਾਰ ਇਹ ਸੰਸਾਰ ਇੱਕ ਤਖਤ ਜਿਹਾ ਬਣਾਇਆ ਹੈ ਸੱਚ ਨਵੀੜਨ ਹਾਰੂ ਜਿਸ ਦੇ ਬਾਜੇ ਸਾਰਿਆਂ ਦੇ ਅੰਤਾਂ ਕਰਨ ਤੇ ਬੈਠਾ ਆ ਕੀ ਆਇਨਾ ਨਿਵੇੜਨ ਵਾਲਾ ਹੈ ਜੋ ਕੋਈ ਮੰਦ ਕਰਮੀ ਉਹ ਵੀ ਮੰਦ ਕਰਿੰਦਾ ਖੋਹ ਦਿੰਦਾ ਜਿਹਦੇ ਚੰਗੇ ਕਰਮੋਂ ਕਰਿਆ ਹੋਏ ਚੰਗੇ ਕਰਮਾਂ ਦਾ ਛਾਲ ਦਿੰਦਾ ਕਿਉ ਫਤਿਹਾਂ ਨੂੰ ਨਵੇੜਨ ਵਾਲਾ ਹੈ ਜਿਹਦੇ ਸੱਚ ਨਹੀਂ ਧਾਰਦੇ ਉਹ ਮੱਜਮਣ ਦਾ ਵੀ ਨਵੇੜਨ ਵਾਲਾ ਹੈ ਮੁਕਤ ਕਰਨ ਵਾਲਾ ਹੈ ਆਵਾ ਗਵਣ ਫਿਰ ਗਿਆ ਆਵਾ ਲਾਉਣ ਜਾਣ ਵਾਲਾ ਸਰਕਾਰ ਤੂੰ ਨਸ ਤੇਰੀ ਅਟਿਆ ਹੈ ਤੂੰ ਫਿਰ ਕਰਨ ਹਾਰੂ ਇਹ ਜਗ ਤੂੰ ਵੇਚਣ ਵਾਲੇ ਪਰਮੇਸ਼ਰ ਤੂੰ ਇਸ ਤਰਹਿਣਾ ਇਸ ਸੰਸਾਰ ਜਮਨ ਮਰਨ ਵਾਲਾ ਰਹੀਏ ਆਪ ਅਚਲ ਰਹਿਣਾ ਹੈ ਇਸ ਪ੍ਰਕਾਰ ਸਭ ਸਮਝਿਤ ਨੂੰ ਸਾਰਾ ਮੰਡੋ ਭੁਗਦਾ ਹੈ ਤੇ ਉਹ ਚੱਲ ਰਹਿਂਦਾ ਕਿਉਂ ਆ ਮਾਰਾ ਸਿਰਜਣਹਾਰ ਚਲ ਸੁਰੂਪ ਹੈ ਸਾਰਾ ਸੰਸਾਰ ਉਨ ਜਾਣ ਵਾਲਾ ਰੱਜਿਆ ਤੇ ਜੰਮਣ ਮਰਨ ਆਇਆ ਗਿਆ ਤੈਨੂੰ ਜੀਵ ਜਿਵੇਂ ਜਨਮ ਧਾਰ ਕੇ ਆਇयो ਜਨਮੇ ਸੋ ਜਾਨੋ ਮੂਆ ਜੰਮਣ ਵਾਲੇ ਨੂੰ ਮਰ ਰਹੀ ਅੰਤ ਨੂੰ ਆਇ ਗਿਆ ਹੈ ਬੱਦ ਕੋ ਜੀਉ ਵਿਕਾਰ ਤੇ ਜੀਵ ਜਿਹੜੇ ਮੁਕਾਰਾਂ ਦਾ ਬੱਦ ਕੋ ਸ਼ਿਕਾਰੀਾਂ ਨੂੰ ਪੂਰਾ ਫਿਰਦਾ ਜਿਵੇਂ ਸ਼ਿਕਾਰੀ ਸ਼ਿਕਾਰ ਦਾ ਹੱਜ਼ੂ ਹਿਰਦੂ ਹੈ ਐਵੇਂ ਮੁਕਾਰ ਕਾਮ ਆਜ ਕੋ ਇਹ ਹਿਰਸਕਾ ਜੀਵਨ ਦੇ ਤਾਂ ਮਾਰ-ਮਾਰ ਕੇ ਖਾਈ ਜਾਂਦੇ, ਨਾਸ ਕਰੀ ਜਾਂਦੇ ਆ। ਵੱਧ ਕੇ ਬਕਾਰੀ ਦੀ ਉਹ ਵੱਧ ਕੇ ਸ਼ਿਕਾਰੀਆਂ ਨੂੰ ਹਿਸਕਾ ਹੈ। ਕਦੇ ਕੋਈ ਸ਼ਿਕਾਰ ਮਾਰ ਲਿਆ, ਕਦੇ ਕਿਸੇ ਦਾ ਘਰ ਤੱਕ ਲਿਆ, ਕਦੇ ਕਿਸੇ ਦੇ ਚੋਰੀ ਕਰ ਲਈ, ਕਿਸੇ ਦੇ ਯਾਰੀ ਕਰਨੀ। ਕਿਉਂ ਹਿਰਸਕਾ ਵੀ ਨਹੀਂ ਆਈ, ਕਿ ਜੀਵ ਦਾ ਹੱਕ ਕਰਨ ਵਾਲਾ ਵੀ ਨਹੀਂ ਆਈ। ਬਕਾਰਾਂ ਵਿੱਚ ਜੀ ਫੜਦੇ ਹੋਏ ਆ। ਬੂੜੜਾ ਨਾਮ ਵਿਸਾਰਿਆ ਜਿਹੜੇ ਬੂੜੜੇ ਨੂੰ ਪੜ੍ਹਦੇ ਐ ਪੜ੍ਹਿਆ ਨਾਲ ਪਰਮੇਸ਼ਰ ਦੇ ਨਾਮ ਨੂੰ ਬੁਲਾ ਛੱਡਿਆ ਹੈ ਬੂੜੜਾ ਕਿਆ ਤਿਸ ਚਾਰੂ ਬੂੜੜੇ ਡੁੱਬੇ ਹੋਏ ਐ ਡੁੱਬਣ ਜੋਗੇ ਐ ਇਹਦੇ ਚਾਰ ਜੋਰ ਕੀ ਚੱਲ ਸਕਦਾ ਕੋਈ ਜੋਰ ਨਹੀਂ ਚੱਲ ਸਕਦਾ ਬੂੜੜੇ ਡੁੱਬੇ ਹੋਏ ਐ ਮੇਰੇ ਦੇ ਵਿੱਚ ਡੁੱਬੇ ਹੋਏ ਮੁਕਾਰੀਜ ਕਾਮਾਦ ਕਹ ਕੇ ਇਹ ਡੁੱਬਣ ਜੋਗੇ ਆਂਦਾ ਚਾਰੋ ਜੋਰ ਨਹੀਂ ਚੱਲਦਾ ਉਬੇ ਇੱਕ ਰੂਹੀ ਬਲਹੀ ਨਹੀਂ ਨਾ ਵਿੱਚ ਕੋਣੇ ਚੋੜ ਦੇਖ ਲੱਜਿਆ ਕਿਨ ਤੈ ਗੁਣ ਧਾਰਨ ਕਰਨੇ ਸੀ ਸੰਸਕਪੂਰਿਆ ਧਰਮ ਵਿਚਾਰ ਉਹਨੂੰ ਵੀ ਛੱਡ ਕੇ ਸਬਦ ਸਪਰਸ਼ ਰੂਪ ਰਸਦੰਧ ਇਹ ਵਿਸ਼ੇ ਨੂੰ ਆਪਣੇ ਅੰਤਾਰਕਮਕ ਦੀ ਗੱਡੇ ਚ ਲੱਜਿਆ ਹੋਇਆ ਇਹਨਾਂ ਦਾ ਆਗੁਣਤਾ ਬਣਜਾਰੂ ਇਹ ਗੁਣਾ ਦਾ ਗੁਣਜਾਰਾ ਬਣਨਾ ਸੀ ਇਸ ਨੇ ਪਰ ਉਹਨਾਂ ਲਈ ਬੰਜਾਰਾ ਬਣਿਆ ਹੈ ਹਰ ਵਕ ਜੁਠੇ ਜਾਣਾ ਨੁਕਸੀ ਨੁਕਸੀ ਵੇਖਣਾ ਇਹ ਉਗਣਾ ਦਾ ਵਪਾਰੀ ਬਣਿਆ ਗੁਣ ਦਾ ਗ੍ਰਾਹਕ ਕੋਈ ਹੁੰਦਾ ਲੋਕਾ ਉਗਣਾ ਕੀ ਬਣਨੇ ਗੰਠਰੀ ਗੁਣਨਾ ਤੇ ਹੱਜਾ ਕੋਈ ਗੁਣ ਦਾ ਗ੍ਰਾਹਕ ਮਾਨ ਦਾ ਵਰਨਾ ਕੋਈ ਹੋਵੇ ਸੱਦੜੇ ਆਏ ਤੂੰ ਨਾ ਜਾਨੀਆ ਜੰਮਿਆ ਦਾ ਲਾੜਾ ਬਿਆਹ ਸਾਪੇ ਚ ਕਹਿੰਦੀਆਂ ਇਹਨਾ ਇਹਨਾਂ ਨਾਲ ਸਾਥ ਜਾਨੀ ਪਿਆਰਾ ਮਿਲਿਆ ਸੀ ਜਿਹੜਾ ਜੀਵ ਹੋ ਜੋ ਜਦੋਂ ਜੰਦੂਤਾਂ ਦੇਦੋਂ ਸੱਦੇ ਆ ਗਏ ਫਰਮਾਨ ਆ ਗਏ ਕੋ ਹੁਕਮੋ ਹੁਕਮੋ ਸੱਚੀ ਕਰਤਾਰੂ ਸੱਚੀ ਕਾਲਪ੍ਰਹੁਸੇ ਕਰਤਾਰ ਦੇ ਹੁਕਮ ਜੰਦੂਤ ਆ ਗਏ ਸੱਦੇ ਲੈ ਕੇ ਚਲ ਮਈ ਕਿਆ ਤੈਂ ਖੱਤਿਆ ਕਹਾਂ ਕੋ ਆਇਆ ਕੋ ਲੋਕ ਸ਼ਦਾਰ ਦੀ ਰਾਣ ਬੁਲਾਇਆ ਇਸ ਪ੍ਰਕਾਰ ਸੱਦੇ ਸੱਦ ਕੇ ਲਿਜਾਣ ਵਾਲੇ ਮੁਰਕੇ ਮੂੜ ਕੇ ਲਾਣ ਵਾਲੇ ਉਹ ਆਏ ਉਹ ਸੱਦੇ ਸਭ ਯਾਨੀ ਪਿਆਰੇ ਜਿਹੜੇ ਮੰਨਣ ਦੇ ਜੀਵ ਉਹਨਾਂ ਨੂੰ ਵਾਹਿਗੁਰੂ ਦੇ ਹੁਕਮ ਨਾਮੇ ਆਲੇ ਹੁਕਮ ਸੱਚੇ ਕਰਤਾਰੂ ਹੁਕਮ ਵੀ ਸੱਚੇ ਕਰਤਾਰਨਾ ਹੈ ਜਿਹੜਾ ਕਦੇ ਫਿਰਨਾ ਨਹੀਂ ਹੈ ਉਹ ਹਰ ਇੱਕ ਨੂੰ ਚੱਲਣਾ ਪਵੇਗਾ ਚਾਹੇ ਕੋਈ ਅਵਤਾਰ ਹੈ ਚਾਹੇ ਕੋਈ ਪਕੰਬਰ ਹੈ ਆਪ ਕੋ ਵਾਲੀ ਸਭ ਤੋਂ ਆਵਾ ਪੱਕੀ ਖੇਤੀ ਜੁਣੀ ਹੈ ਆਪਣੀ ਬਾਰੀ ਅਨੁਸਾਰ ਸਭ ਨੂੰ ਜਾਣਾ ਪਵੇਗਾ ਦੁਨੀਆ ਚੋਂ ਨਾਰੀ ਪੁਰਖ ਵਿਸ਼ਨੂੰ ਸੱਚੇ ਹੁਕਮ ਸੱਚੇ ਕਰਤਾਰ ਕਰਤਾਰ ਦੇ ਸੱਚੇ ਹੁਕਮ ਦੇ ਭੇਜੇ ਹੋਏ ਆਏ ਹਨ ਸੱਚੇ ਦੇ ਹੁਕਮ ਵਿੱਚ ਆਏ ਹਨ ਨਾਰੀ ਨਾਰੀ ਪੁਰਖ ਵਿਸ਼ਨੂੰਿਆ ਉਸ ਵੇਲੇ ਇਸਤਰੀਆਂ ਤੇ ਪੁਰਸ਼ਾਂ ਦਾ ਵਿਯੋਗ ਹੋ ਜਾਂਦਾ ਆਪੋ ਵਿੱਚ ਜਿਨ੍ਹਾਂ ਨੇ ਆਪੋ ਵਿੱਚ ਪਿਆਰ ਹੁੰਦਾ ਹੈ ਤੇ ਅੰਤਿ ਉਹ ਵਿਛੋੜਾ ਪੈ ਜਾਂਦਾ ਹੈ ਵਿਛੜਿਆ ਮਿਲਣ ਹਾਰੂ ਅਜੇ ਪ੍ਰਮੇਸ਼ਰ ਹੀ ਵਿਛੜਿਆ ਨੂੰ ਮਿਲਣ ਵਾਲਾ ਹੈ ਇਸੇ ਪ੍ਰਕਾਰ ਨਾਰੀ ਪੁਰਖ ਵਿਛੁਣਿਆ ਨਾਰੀ ਕਾਣ ਦੇ ਤੇ ਪੁਰਖਾਂ ਜੀਵ ਆਤਮਾ ਇਹਨਾਂ ਦਾ ਵਿਛੋੜਾ ਪੈ ਜਾਂਦਾ ਹੈ ਅੰਤਿ ਤੇ ਇਸੇ ਲਈ ਇਹ ਅਦਿਆਨ ਹੈ ਜੋ ਕੋਈ ਸੁਣੀ ਵੀ ਨਹੀਂ ਕਰ ਜਾਂਦਾ ਨਿਕੜਿਆ ਮੇਲਣਹਾਰੂ ਮੈਂ ਦਾ ਸ਼ਬਦ ਜਿਹੜਾ ਗੁਰਾਂ ਦਾ ਉਦੇਸ਼ ਹੈ ਇਹ ਬਿੱਖਰੀਆਂ ਜੀਆਂ ਨੂੰ ਪ੍ਰਮੇਸ਼ਰ ਨਾਲ ਮੇਲਣ ਵਾਲਾ ਹੈ ਹੋਰ ਕੋਈ ਨਹੀਂ ਹੈ ਰੂਪ ਨਾ ਜਾਣ ਤੂੰ ਹੀ ਐ ਜਿਹੜਾ ਜਮਦੂਤ ਹੈ ਉਹ ਸੋਹਣੀ ਰੂਪ ਵਾਲੀ ਨੂੰ ਦੇਖ ਕੇ ਛੱਡ ਵੀ ਜਾਂਦੇ ਵਿਚ ਰਹਿਣ ਦੀ ਹੈ ਦੁਨੀਆ 'ਚ ਕਿਉਂ ਸੋਹਣੇ ਰੂਪ ਵਾਲਿਆਂ ਰੂਹਾਂ ਨੂੰ ਉਹ ਛੱਡ ਨਹੀਂ ਜਾਂਦੇ ਲਿਹਾਜ਼ ਨਹੀਂ ਕਰਦੇ ਹਨ ਹਕਮਬੱਦੀ ਸ਼ਹਿਰ ਤਾਰੂ ਉਹਨਾਂ ਵੀ ਜੋ ਸਿਰ ਜੇ ਕਿ ਪਰਮੇਸ਼ਰ ਦੇ ਹਕੂਮੀ ਕਾਰ ਜੰਦੂਤਾਂ ਦੇ ਬੰਨੀ ਹੋਈ ਹੈ ਹਕੂਮਤੀ ਕਾਰ ਨੂੰ ਉਹ ਕਰਦੇ ਹੈ ਸਰਕਾਰ ਪਰਜਾ ਹਰ ਪ੍ਰਵੇਸ਼ਰ ਦੀ ਤੇ ਸਰਕਾਰ ਪ੍ਰਵੇਸ਼ਰ ਮਹਾਰਾਜ ਦੀ ਹਕੂਮ ਦੀ ਆਗਿਆ ਉਹਨਾਂ ਦੇ ਸਿਰ ਦੇ ਤੇ ਕਾਰ ਕਰਨ ਦੀ ਹੈ ਇਹ ਵੀ ਪਗਲ ਕੇ ਲਿਉਣਾ ਜਿੰਦਾਂ ਨੂੰ ਇਹ ਉਹ ਕਾਰ ਕਰਦੇ ਹਨ ਬਾਲਕ ਬਿਰਧ ਨਾ ਜਾਣਨੀ ਉਹ ਸੋਹਣੇ ਰੂਪ ਵਾਲਿਆਂ ਨੂੰ ਨਹੀਂ ਛੱਡ ਕੇ ਜਾਂਦੀ ਉਹਨਾਂ ਨੂੰ ਲੈ ਜਾਂਦੇ ਹਨ ਇਸੇ ਪ੍ਰਕਾਰ ਕੋਕਣੀ ਵੱਡੀ ਸਰਕਾਰ ਸਰਕਾਰ ਪਰਵੇਸ਼ਕ ਦੀ ਇਹ ਵੀ ਕਾਰ ਹੈ ਸਿਰਫ ਹੁਕਮ ਦੇ ਦੱਬੀ ਹੋਈ ਹੈ ਜੰਮੂ ਕਸ਼ਮੀਰ ਦੀ ਜਿਹੜੀ ਧਾਰਾ ਬਾਲਕ ਬਿਰਧ ਨਾ ਜਾਣਨੀ ਉਹ ਵੀ ਕਹਿੰਦੇ ਵੀ ਬਾਲਕਾਂ ਦਾ ਜਾਨ ਤੋਂ ਬੰਦੀਵਾਰਾ ਕੀ ਮਾਰਨਾ ਹੈ ਇਹ ਬੁਢਾ ਹੈ ਚਲ ਚਾਲ ਚਾਰ ਦਿਨ ਹੋਰ ਸੁਖ ਮਾਣ ਲੈ ਛੱਡ ਦਿਓ ਇਹਨੂੰ ਇਹ ਅਲੀਓ ਫਰਵਾਹ ਕਰਦੇ ਹਨ ਦੂਰ ਨੇ ਹਿਤ ਪਿਆਰ ਉਹ ਜਿਹਨਾਂ ਦੇ ਕੋ ਜਿੰਦਗਾ ਤੇ ਦੇਹ ਦਾ ਖੋਖੀ ਕਰਨ ਦਾ ਪਿਆਰ ਤੋੜਨ ਦਾ ਹਿਤ ਕਰਨਾ ਹੈ ਉਹਦਾ ਮੁਹੱਬਤ ਜਿਹੜੇ ਹਿਤ ਕਰਨ ਵਾਲੇ ਸੰਬੰਧੀ ਹਨ ਉਹਨਾਂ ਦਾ ਪਿਆਰ ਤੋੜ ਕੇ ਉਸ ਰੂਹ ਨੂੰ ਨਹੀਂ ਜਾਣਾ ਹੁੰਦਾ ਉਹ ਛੱਡ ਕੇ ਨਹੀਂ ਜਾਂਦੇ ਜਿਹਦੇ ਹਿਤ ਕਰਨ ਵਾਲੇ ਉਹਨੂੰ ਸੁੋਂਦੀਆਂ ਨਾਲ ਉਹ ਜੀਵ ਦਾ ਪਿਆਰ ਤੋੜ ਨਾ ਹੁੰਦਾ ਹੈ ਅਤੇ ਇਸ ਸਰਕਾਰوں ਨੇ ਤੋੜਨ ਵਾਲੀ ਜਿੰਦਗੀ ਨੂੰ ਜਿੰਦਗੀ ਸਿਰੇ ਵਿਜੋ ਕਰਨ ਦੇ ਨਾਲ ਹੀ ਹਿੱਤ ਹੋਏ ਉਹਨਾਂ ਦਾ ਕਾਰਨ ਸਮਝਦੇ ਹੈ ਕਿ ਸਾਡਾ ਪਿਆਰ ਇਹ ਮਾਰ ਕੇ ਲੈ ਜਾਣਾ ਨੌਦਰ ਖਾਕੀ ਹੁਕਮ ਹੱਕਾ ਜਦੋਂ ਸੱਚੇ ਪਾਤਸ਼ਾਹ ਦੇ ਹੁਕਮ ਹੁੰਦੇ ਉਹ ਨਵੇਂ ਗੋਲ ਘਾ ਰੁਕ ਜਾਂਦੀ ਹੈ ਉਹਦੇ ਅੱਖਾਂ ਅੱਖੀ ਵਿਸ਼ਨੀਆ ਨਹੀਂ ਕੰਨਾ ਨਾ ਸੰਦਾਨੀ ਬੋਲਾ ਹੋ ਜਾਂਦਾ ਹੈ ਗੁੰੰਗਾ ਹੋ ਜਾਂਦਾ ਹੈ ਨਵੇਂ ਗੋਲ ਘਰ ਪਜਾਦੀਆਂ ਉਸੇ ਵੇ ਹਾਂਸ ਗਿਆ ਗੈਣਾਰੇ ਹਾਂਸ ਜੀਵ ਆਤਮਾ ਜਿਹੜਾ ਹੈ ਉਹ ਹੀ ਉਹ ਗੈਣਾਰੇ ਆਕਾਸ਼ ਦੇ ਮਾਰਗੇ ਚੱਲਿਆ ਜਾਂਦਾ ਪਰਲੋਕ ਤੇ ਸਾਖ ਕਿਤਾਬ ਦੇਣ ਵਾ ਤੇ ਪਰਲੋਕ ਨਹੀਂ ਪੁਰ ਜਾਂਦਾ ਹੈ ਹਾਂਸ ਗਿਆ ਗੈਣਾਰੇ ਅਕੋ ਗੈਣਾਰੇ ਜਿਹੜੇ ਯੋਗੀ ਹੈ ਉਹ ਯੋਗੀਆਂ ਦੇ ਦਸਵੇਂ ਦਰੂਪੀ ਆਕਾਸ਼ ਤਾਣੇ ਜੀਵ ਆਤਮਾ ਨਿਕਲ ਗਏ ਅੰਦਰ ਉਹਨਾਂ ਨੂੰ ਵੀ ਪਰਲੋਕ ਦੀ ਜਾਣਾ ਪੈਂਦਾ ਯੋਗੀਆਂ ਨੂੰ ਵੀ ਇਸੇ ਪ੍ਰਕਾਰ ਜਿਹੜੇ ਮਹਾਤਮਾ ਹੰਸਾਂ ਨੇ ਉਹਨਾਂ ਦਾ ਗਨਾਰੇ ਚਿਲਾਕਾ ਅਸਮਿਆਗਾ ਜੀਵਾਤਮਾ ਉਹਦੇ ਵਿੱਚ ਮਰ ਜਾਂਦੇ ਜਾ ਕੇ ਆਹ ਤਾਂ ਛੁੱਟੀ ਮੁੱਠੀ ਝੂਠ ਵਿਦਣੀਆਂ ਸੌਨਾਂ ਦੇ ਜਿਹੜੀ ਤਾਂ ਇਸਤਰੀਏ ਉਹ ਛੁੱਟਣ ਹੋ ਜਾਂਦੀ ਏ ਕਹਿੰਦੀ ਮੈਂ ਤਾਂ ਮੁੱਠੀ ਲੁੱਟੀ ਗਈ ਅੱਜ ਮੈਂ ਤਾਂ ਵਿਦਣੀਆਂ ਬੜੀ ਦੁਖੀ ਹੋ ਰਹੀ ਹਾਂ ਮਰਤਕੜਾ ਅੰਗਨੜੇ ਬਾਰੀ ਮੇਰਾ ਜੀਆ ਪਤੀ ਸੀ ਮੁਰਦਾ ਹੋਇਆ ਅੰਗਰੇਜ਼ੀ ਦੇ ਬੇੜੇ ਦੇ ਬਾਹਰ ਵਿੱਚ ਪਿਆਇ ਇਸ ਪ੍ਰਕਾਰ ਬੈਨਪਾਉਣ ਲੱਗ ਜਾਂਦੀ ਏ ਕੋਲੇ ਬੈਠ ਕੇ ਰੋਂਦੀਆਂ ਰਹਿੰਦੀਆਂ ਹਨਗੀਆਂ ਉਸੇ ਉੱਪਰ ਸਾਤ ਅੰਗਸਤੀ ਮੁਠੀ ਝੂਠ ਵਿਧਣੀ ਆ ਕਿਸੇ ਪ੍ਰਕਾਰ ਸਾ ਉਹ ਦੇ ਵਿੱਚ ਜਿਹੜੀ ਬੁੱਧੀ ਸੀ ਉਹ ਛੁੱਟਣ ਹੋ ਗਈ ਉਸ ਦੇ ਅੱਗੇ ਮੁਠੀ ਜਿਹੜੀ ਮੁਠੀ ਸੀ ਕੰਮ ਕੋ ਅਦਾ ਕਰਦੀ ਝੂਠ ਬਿੱਦਣੀਆਂ ਔਰ ਜੋ ਝੂਠ ਆਦਕਾਂ ਕਰਕੇ ਬਿੱਦਣੀਆਂ ਦੁਖੀ ਹੁੰਦੀ ਹੈ ਮਿਰਤਕੜਾ ਅੰਗਨੜੇ ਬਾੜੇ ਮਿਰਤਕੜਾ ਸਰੀਰ ਅੰਗਨੜੇ ਬਾੜੇ ਜਿਹੜਾ ਅੰਗਨੜੇ ਪਿਆਰਿਆ ਸੀ ਉਹਨੂੰ ਬਾਹਰ ਉਜਾੜ ਤੋ ਲੈ ਜਾਂਦੇ ਐ ਜਿਹੜੇ ਨੇ ਬਾੜ ਚ ਪਿਆ ਹੁੰਦਾ ਔਰ ਉਹ ਤਿਆਰ ਕਰਨ ਵਾਲੇ ਸਾਰੇ ਉਹਨੂੰ ਬਾਹਰ ਲੈ ਜਾਂਦੇ ਹਨ ਫੁਰਤ ਮੋਈ ਮਰ ਮਾਈਏ ਮਿਰਤਕੜਾ ਅੰਗਨੜੇ ਬਾੜੇ ਜਦੋਂ ਪਰਮੇਸ਼ਰ ਦੇ ਨਾਮ ਤੋਂ ਮਰਿਆ ਹੋਇਆ ਉਹ ਅੰਗਰੇਜ਼ ਦੇ ਸਹਾਰੂਕੀ ਬਾਗ ਯਾਰ ਦੇ ਅੰਗਣ ਬੇੜੇ ਵਿੱਚ ਹੀ ਹੁੰਦਾ ਜਾਂਦਾ ਜੰਮਦਾ ਮਰਦਾ ਰਹਿੰਦਾ ਹੈ ਤੁਰ ਤੋਂ ਮੋਈ ਮਾਂ ਮਾਈਏ ਇਸ ਈਸਤਰੀ ਕਹਿੰਦੀ ਹੈ ਮਰਨ ਵਾਲੇ ਨੇ ਮੇਰੀ ਮਾਂ ਮੇਰੀ ਤਾਂ ਹੋਸ਼ ਹੀ ਮਾਰ ਦਿੱਤੀ ਮਹਿਲ ਰੁਨੀ ਦਰਬਾਰ ਇਸ ਕਰ ਮਹਿਬ ਜੀ ਇਸਤਰੀ ਹੈ ਦਰਬਾਰ ਵਿੱਚ ਬੈਠ ਕੇ ਰੋਂਦੀ ਹੈ ਉਹ ਦਰਵਾਜ਼ੇ 'ਤੇ ਬੈਠੀ ਬਹਿਣ ਪਾਉਂਦੀ ਰਹਿੰਦੀ ਰੋਂਦੀ ਰਹਿੰਦੀ ਹੈ ਇਸ ਪ੍ਰਕਾਰ ਦੀ ਹਾਲਤ ਹੈ ਇਸੇ ਪ੍ਰਕਾਰ ਸੁਰਤ ਮੂਈ ਮਰ ਮਾਈਏ ਜਿਨ੍ਹਾਂ ਦੀ ਸਹਸਮੇਜੀ ਮਾਈਏ ਮਾਇਆ ਵਿੱਚ ਵਾਹਿਗੁਰੂ ਵੱਲੋਂ ਮਰੇ ਹੋਏ ਹੈ ਉਹਨਾਂ ਦੀ ਸੁਰਤੋ ਵਾਹਿਗੁਰੂ ਦੇ ਸਿਧਨ ਵੱਲੋਂ ਮਰ ਗਈ ਉਹ ਹਰ ਵਕਤ ਮਾਇਆ ਦੇ ਵਿੱਚ ਹੀ ਮਾਰੇ ਰਹਿੰਦੇ ਹਨ ਮੌਤ ਮਰ ਮੌਤ ਵੀ ਮਾਰਦੀ ਰਹਿੰਦੀ ਮਾਇਆ ਵਿੱਚ ਲੱਗਿਆਂ ਨੂੰ ਇਹ ਫੁਰਤ ਵੀ ਵਾਹਿਗੁਰੂ ਦੇ ਸਿਮਨ ਵੱਲੋਂ ਮਰੀ ਰਹਿੰਦੀ ਉਹਨਾਂ ਦੀ ਮਹਿਲ ਰੁੰਨੀ ਦਰਬਾਰ ਉਸ ਜਿਹੜੇ ਸਹਿ ਸੰਗ ਜੀ ਮਹਿਲ ਇਸਤਰੀ ਰਹਿੰਦੀ ਹੈ ਦਰਵਾਜ਼ੇ ਕੋਈ ਮੂਹੇ ਕੇ ਬੈਠ ਕੇ ਮਹਿਲ ਜਿਹੜੀ ਇਹ ਜਿੰਦਾ ਹੈ ਇਹ ਰਹਿੰਦੀ ਰਹਿੰਦੀ ਹੈ ਦਰਗਾਹ ਦੇ ਬਾਹਰ ਵਿੱਚ ਜਾ ਕੇ ਰੋਣਾ ਪੈਂਦਾ ਮੈਂ ਕੋਈ ਗੁਣ ਨਾ ਧਾਰਨ ਕੀਤਾ ਕਾਂਤ ਮਹਿਲੀ ਹੋ ਸੰਗੁਰੂ ਜੀ ਕਰਮੀਆਂ ਨੇ ਇਹ ਤੇ ਉਹ ਕੰਤ ਹੈ ਮਹਿ ਹੈ ਜਿਹੜੀ ਇਸਤਰੀ ਹੋ ਇਹ ਯੂਰਪੀ ਇਸਤਰੀਓ ਕੰਤ ਪਤੀ ਅਕਾਲਪੁਰਖ ਹੈ ਉਹਦੀ ਪ੍ਰਾਪਤੀ ਵਾਸਤੇ ਸਾਨੂੰ ਬਰਾਹ ਕਰਨਾ ਚਾਹੀਦਾ ਰੋਗੋ ਦੇ ਹੋਣਾ ਇੱਕ ਲੱਗੇ ਕੇ ਗੁਣ ਸਾਰੇ ਅਕਾਲਪੁਰਖ ਦੇ ਗੁਣਾਂ ਨੂੰ ਸੰਭਾਲਣਾ ਕਰੋ ਭਾਗਾਂ ਵਾਲੇ ਬਣ ਜਾਓਗੇ ਝਾਲ ਮਲ ਜਾਨੀ ਨਾਲ ਆਖੀਰ ਸਹਿਬ ਸਿੰਘ ਜੀ ਜਨ ਪਾ ਕੇ ਘੜਾ ਸਿਰ ਤੇ ਤੇ ਮਲ ਕੇ ਨਹੀਂ ਆਦਿਕ ਸਾਬੂਨ ਆਦਕ ਨਾਲ ਉਹ ਜਾਨੀ ਜਿਹੜਾ ਪਰ ਲੋਕ ਨੂੰ ਜਾਣ ਵਾਲਾ ਜੀਵਾਤਮਾ ਦਾ ਦੇਹ ਸੀ ਉਹਨੂੰ ਜਾਨੀ ਕਹਿੰਦੇ ਐ ਇਹ ਜਨਮ ਵਿੱਚ ਚਲੇ ਜਾਣ ਵਾਲੇ ਨੂੰ ਮੁੱਲ ਘੁਆਣਾ ਕੀਤਾ ਇਹਨਾਂ ਨੇ ਪਾਣੀ ਪਾ ਕੇ ਖੱਟਾ ਵਿਗ ਪਾ ਕੇ ਮਲ ਕੇ ਕੱਪੜ ਪੱਟ ਅੰਬਾਰੇ ਉਹਨੂੰ ਪੱਟ ਤਖਤੇ ਤੇ ਰੱਖਦਾ ਅੰਡੇ ਤੇ ਪਾਤ ਤਸਲੀ ਤੇ ਤਾਤ ਦਾ ਤੇ ਉਹਾਰੇ ਪੱਟ ਰੇਸ਼ਮ ਦੇ ਜੇ ਕੋਈ ਅਮੀਰ ਹੋਵੇ ਤਾਂ ਰੇਸ਼ਮ ਦੇ ਕੱਪੜਿਆਂ ਦੇ ਾਮਾਰ ਢੇਰ ਲਾ ਸਤੇ ਜੇ ਕੋਈ ਦੂਸਰ ਪੱਟ ਰੇਸ਼ਮ ਦੇ ਵਸਤਰਾ ਨੇ ਤੇ ਪੱਟ ਤੇ ਸਖਤੇ ਦੇ ਪਾ ਕੇ ਉਮਾਰੇ ਨੂੰ ਠੇਰ ਲਾ ਕੇ ਬਗਾਨ ਬਣਾਤਾ ਉਤਉ ਨਾਲੇ ਬਾਜੀ ਵੱਜੀ ਸੱਚੀ ਬਾਣੀ ਤੁਧੂ ਦੇ ਨਾਮ ਸਤ ਹੈ ਹਰ ਕਾ ਨਾਮ ਸਤ ਹੈ ਇਹ ਸੱਚੀ ਬਾਣੀ ਹੈ ਨੋ ਉਹਨੇ ਬਾਜੀ ਬਾਜੀ ਪੇ ਪਹਿਲਾਂ ਤਾਂ ਦੁਨੀਆ ਦੇ ਰੰਗਾਂ ਚ ਲੱਗਾ ਹੋਇਆ ਹੋਰ ਪਾਸੇ ਖਫਿਆ ਤੇ ਆਸੀ ਦੁਨੀਆਂ ਦੇ ਗੀਤ ਗਾਉਂਦਾ ਸੀ ਉਹਦੋਂ ਪਰਮੇਸ਼ਰ ਦੀ ਸੱਚੀ ਬਾਣੀ ਦੇ ਬਾਜੇ-ਬਾਜੇ ਤੇ ਕੀਰਤਨ ਕਰਨ ਲੱਗੇ ਰਾਗੀ ਜੇ ਕੋ ਚੰਗਾ ਮਿਲੇ ਆ ਪੰਜ ਮੂਹੇ ਮਨਮਾਰੇ ਪੰਜੋਂਾਂ ਦੇ ਸੁਬੰਦੀ ਜਿਹੜੇ ਆ ਮਰ ਗਏ ਮਨ ਮਰੇ ਬੈ ਹੈ ਮਰੇ ਜਿਹੜੇ ਪੰਜ ਸੁਬੰਦੀ ਹੈ ਮਾਂ ਸਹਿਣੋ ਪੀ ਪਿਓ ਪੁੱਤਰ ਆਜ ਕੋ ਇਹ ਪੰਜ ਸੁਬੰਦੀ ਪੰਜ ਸੱਤ ਇਸੇ ਕਾਰਨ ਨੇ ਮੰਨ ਜੇ ਮਰੇ ਹੈ ਪਹਿਲੇ ਸਾਹੇ ਤਾਂ ਮਰਨ ਵਾਲਾ ਮਾਰ ਹੀ ਗਿਆ ਇਸ ਦਰਕਾਰ ਆਪਣੇ ਆਪ ਨੂੰ ਮੋਇਆ ਮੰਨਦੇ ਹਨ ਇਸੇ ਪ੍ਰਕਾਰ ਬਾਜੇ ਵਜੇ ਪੰਜ ਮੂਏ ਮਾਨਵਾਰੇ ਜਿਨ੍ਹਾਂ ਦੇ ਸੱਚੀ ਬਾਣੀ ਦੇ ਬਾਜੇ ਹੰਦ ਸਤਨਾਮ ਤੇ ਵੱਜ ਪਏ ਹਨ ਪੰਜ ਮੂਏ ਮਨ ਮਾਰੇ ਉਹਨਾਂ ਦੇ ਪੰਜ ਕਾਮ ਕ੍ਰੋਧ ਸਾਧ ਸੰਗਤ ਜੀ ਮਰ ਗਏ ਅਤੇ ਜਿਨ੍ਹਾਂ ਨੇ ਮਨ ਦੇ ਮੰਦੇ ਸਵਾ ਨੂੰ ਮਾਰਿਆ ਸੀ ਉਹਨਾਂ ਨੂੰ ਮੰਨ ਨੂੰ ਵੀ ਮਾਰ ਲਿਆ ਅੰਜੇ ਕਾਮਾਸ਼ ਵੀ ਉਹਨਾਂ ਦੇ ਨਿਰਵਰਤ ਹੋ ਗਏ ਜਾਨੀ ਵਿਛੁਣੜੇ ਮੀਰਾ ਮਰਨ ਭਇਆ ਇਸ ਤ੍ਰੀ ਕਹਿੰਦੀ ਹੈ ਜਾਨੀ ਪਤੀ ਦੇ ਵਿਛੇ ਤੋਂ ਮੇਰਾ ਮਰਨਾ ਹੋ ਗਿਆ ਪਿਆਰੇ ਦੇ ਇਹੋ ਜੀਵਨ ਸੰਸਾਰੇ ਇਹੇ ਤਰ੍ਹਾਂ ਹੈ ਦੁਨੀਆ ਦੀ ਜੀਵਨ ਹੈ ਇਸੇ ਤਰ੍ਹਾਂ ਸਾਥ ਸੰਗੀ ਜਾਨੀ ਕੌਣ ਹੈ ਪਿਆਰਾ ਅਕਾਲ ਪੁਰਖ ਹੋ ਉਹਦੇ ਵਿਛੁਣੇ ਕਰਕੇ ਮੇਰਾ ਮਨ ਲੁਭਿਆ ਇਹ ਮੇਰ ਸੇਰ ਵਿੱਚ ਕਿਹਾਂ ਦਾ ਮਰਨਾ ਹੋ ਰਿਹਾ ਹੈ ਇਹ ਕੁ ਜੀਵਨ ਸੰਸਾਰ ਦਾ ਸੰਸਾਰ ਦਾ ਜੂਣੋ ਤ੍ਰਿਕਾਰ ਹੈ ਮਾਰਾ ਕਹਿੰਦੇ ਹੁੰਦੇ ਜੀਵਤ ਮਰਐ ਸੋ ਜਾਣੀਏ ਜਿਹੜਾ ਭਾਈ ਜੀਵਤ ਭਾਵ ਤੋਂ ਮਰੇ ਉਹੋ ਹੀ ਪਰਮੇਸ਼ਰ ਨੂੰ ਜਾਣ ਸਕਦਾ ਹੈ ਫਿਰ ਸੱਚੜਾ ਹੇਤ ਪਿਆਰੀ ਸੱਚੇ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਦੇ ਹਿਤ ਵਾਸਤੇ ਜਿਹੜਾ ਜੀਵਤ ਭਾਵ ਤੋਂ ਮਰੇ ਉਹ ਜਾਣ ਸਰ ਦੇ ਇੱਕ ਪਰਮੇਸ਼ਰ ਦਾ ਪ੍ਰੇਮ ਕੈਸਾ ਸੱਚਾ ਹੈ ਜੋ ਕਿਰਤ ਕਰਨ ਦੀ ਪਾਲਨ ਕਰਦਾ ਹੈ ਕਾਮਪੁਰਖ ਹੈ ਜੀਵਤ ਮਰਾਸੋ ਜਾਣੀਏ ਜੀਵਤ ਆਵਲੋਂ ਜਿਹੜਾ ਮਰੇ ਉਹ ਸੁ ਜਾਣੀਏ ਸ੍ਰੇਸ਼ਟ ਗਿਆਨਮਾਨ ਜਾਣੀਦਾ ਹੈ ਤੇ ਸੱਚਾ ਹੈ ਇਹ ਪਿਆਰੀ ਕੁਝ ਸੱਚੇ ਆਕਾਸ਼ ਪੁੱਛਦੇ ਵਿੱਚ ਜੀ ਦਾ ਰੇਤ ਪ੍ਰੇਮ ਹੋਏ ਉਹ ਵੀ ਮਾਰੇ ਦੇ ਪਿਆਰੇ ਹਨ ਦੀ ਰੋ ਰੋਣ ਆਈ ਹੋਏ ਜੀਵੂ ਕੀ ਇਸਤਰੀਓ ਤੁਸੀਂ ਰੋਣ ਵਾਸਤੇ ਆਈ ਹੋ ਸਿਆਪੇ ਵਿੱਚ ਇਸਤਰੀਆਂ ਜਿਵੇਂ ਆਉਂਦੀਆਂ ਐ ਭਾਈ ਦੁਨੀਆ ਦੇ ਤਜਾਲ ਸਿੰਘ ਰੋਣ ਵਾਸਤੇ ਤੁਸੀਂ ਆਈ ਜਾਓ ਉਹ ਰੋਵੋ ਤੁਸੀਂ ਝੂਠ ਮੁਠੀ ਸੰਸਾਰੇ ਇਹ ਵੀ ਸ੍ਰਿਸ਼ਟੀ ਜਿੰਨੀ ਹੈ ਇਹ ਤਾਂ ਝੂਠ ਨਹੀਂ ਲੁੱਟਦੀ ਹੈ ਦੂਦ ਕਾਮਾ ਆਦ ਕਾ ਨਹੀਂ ਲੁੱਟ ਗਈ ਹੈ ਕੌਮ ਉਠੜੀ ਤੰਗਾ ਤਾਗ ਨਹੀਂ ਕੋਈ ਇਸਤਰੀ ਕਹਿੰਦੀ ਮੈਂ ਤਾਂ ਲੁੱਟੀ ਗਈ ਮੈਂ ਤਾਂ ਫਲਾਣਾ ਪੰਧਾ ਕਰਦੀ ਤੌਂਦੀ ਰਹੀ ਮੈਂ ਪਤੀ ਦਾ ਮੂੰਹ ਮਨਾ ਵੇਖ ਚੱਕੀ ਹੁਣ ਤੇਰੇ ਗੱਲ ਮਨ ਨਾਲ ਕਰ ਸਕੀ ਕੋਈ ਆਹ ਤਦ ਦੇਰ ਤੋਂ ਹੁਣ ਜੀ ਕਹਿੰਦੀ ਮੈਂ ਲੁੱਟੀ ਗਈ ਹਾਂ ਫਿਰ ਛੋਡੇ ਬਿਦਨਕਾਰੇ ਮੈਨੂੰ ਪਤੀ ਨਹੀਂ ਛੱਡੜ ਕਰਦਾ ਹੁਣ ਮੈਂ ਬਿਦਨਕਾਰੇ ਦੁੱਖ ਦੁੱਖ ਦੀਆਂ ਪੈਰਾਂ 'ਚ ਪਈ ਹੋਈਆਂ ਦੁਖੀ ਕਰ ਗਿਆ ਮੇਰੇ ਤਾਈ ਮਰਨ ਵਾਲਾ ਇਸੇ ਪ੍ਰਕਾਰ ਹੌ ਮੁਠੜੀ ਧੰਦਾ ਧਾਵਣੀ ਸ਼੍ਰੀ ਕੀ ਹੋਂਮੇ ਵਿੱਚ ਮੁਠੜੀ ਲੁੱਟੀ ਗਈ ਹੈ ਸੰਦੇ ਦੁਨੀਆਂ ਦੇ ਹੋਂਮੇ ਵਿੱਚ ਧਾਵਣੀਆਂ ਜੂਨਰ ਦੀਆਂ ਧਾਵਣੀਆਂ ਜਿ ਪੈ ਰਹਿੰਦੇ ਹਨ ਮਿਰ ਛੋਡੇ ਆੜੀ ਵਿਧਣ ਕਾਰੇ ਪਰ ਬੀ ਅਕੈਜਪੁਰ ਹਰੀ ਛੱਡ ਦਿੱਤੀ ਹੈ ਔਰ ਰੂਹ ਛੁੱਟੜ ਕਰਕੇ ਆਪਦੇ ਸਨਮੁਖ ਨਾ ਜਾਣ ਕੇ ਇਸ ਕਰਕੇ ਜੰਮ ਮਰਨ ਦੇ ਵਿਧਣ ਦੁੱਖ ਦੇ ਬਜੰਦੋ ਕੁਲ ਚਿਕਾਰੇ ਦੁੱਖ ਦੀ ਕਾਰ ਚ ਪੈ ਗਈ ਹੈ ਘਰ ਘਰ ਕੰਤ ਮਹਿਲੀਆਂ ਇਸ ਕੀਓਹ ਘਰਾਂ ਘਰ ਵਿੱਚ ਉਹ ਫਤੀ ਹੈ ਜੀਵ ਰੂਪੀ ਇਸਤਰੀਆਂ ਦੇ ਸਹਰਾਂ ਦੇ ਹਿਰਦੇ ਰੂਪੀ ਘਰਾਂ ਘਰਾਂ ਚ ਉਹ ਪ੍ਰਵੇਸ਼ੀ ਪ੍ਰਾਪਤ ਰੂਪ ਹੈ ਰੂੜਾ ਹਿਤ ਪਿਆਰੇ ਉਸ ਪਿਆਰੇ ਚ ਰੂੜੇ ਸੁੰਦਰ ਹਿਤ ਕਰਨਾ ਚਾਹੀਦਾ ਆ ਜਿੰਨੇ ਅਪਵਿੱਤਰ ਹਿਤ ਕਰਦੇ ਹੋਰ ਪਾਸੇ ਇਹ ਸਾਰੇ ਹਿਤ ਛੱਡ ਕੇ ਸੁੰਦਰ ਵਾਸਨੂ ਦੇਵ ਜੀ ਪਿਆਰ ਕਰਨ ਦਾ হেতু ਕਾਰਨ ਬਣਨਾ ਚਾਹੀਦਾ ਹੈ ਸਤਿਗੁਰਾਂ ਦਾ ਉਸ ਪਿਆਰੇ ਜੇਤ ਹੁੰਦਾ ਹੈ ਮੈਂ ਫਿਰ ਸੱਚ ਸਲਾਹਣਾ ਜੀ ਕਹੇ ਸਰ ਕੀ ਉਹ ਪਤਿਰ ਪਤੀ ਜੋ ਤਤਵੇ ਤੇ ਗੁਰੂ ਸਾਹਿਬ ਕਹਿੰਦੇ ਹਨ ਸੱਚੇ ਪਤੀ ਅਕਾਲ ਪੁਰਖ ਦੀ ਸਿਦਨੋ ਕੀਪਾ ਹੈ ਹੋਰ ਐਸੀ ਅੜੀ ਨਾਮ ਘਟਾਰੇ ਉਸ ਜਿਹੜੀ ਆਨੰਦ ਸਹਿਤ ਹੋਈ ਹੈ ਸਾਡੀ ਬ੍ਰਤੀ ਜਿਹੜੀ ਪ੍ਰਸ਼ੰਤਾ ਦੇ ਸਹਿਤ ਹੋਈ ਹੈ ਅਰ ਹਾਸਿਲ ਨਾਮਿਸ ਐਤ ਹੋਈ ਹੈ ਨਾਮ ਜਦ ਕੇ ਪਤਾਰੇ ਪਤੀ ਦੀ ਪ੍ਰਾਪਤੀ ਕੀਤੀ ਨਾਮੀ ਜੋ ਪਤੀ ਹੈ ਸਾਰਿਆਂ ਦਾ ਉਹ ਦੀ ਪ੍ਰਾਪਤੀ ਕਰਕੇ ਮੈਂ ਤਰਸੰਨ ਹੋ ਰਹੀ ਹਾਂ ਗੁਰ ਮਿਲਿਆ ਵੇਸ ਪਰਤਿਆ ਸਿਰਖੀਓ ਗੁਰੂ ਸਾਹਿਬ ਦੇ ਨਾਲ ਮਿਲਨੇ ਕਰਕੇ ਜਿਹਨਾਂ ਦੇ ਪੇ ਦਾ ਵੇਸ ਹੁੰਦਾ ਹੈ ਸਿਰ ਖੋਲ ਕੇ ਰੋਣ ਲੱਗ ਜਾਂਦੀਆਂ ਹਨ ਇਸ ਪ੍ਰਕਾਰ ਦਾ ਇਹ ਵੇਸ ਹੁੰਦਾ ਹੈ ਉਹਨਾਂ ਦਾ ਉਹ ਰੰਡੀਆਂ ਜਿਹੜੀਆਂ ਸਾਗਣਾ ਵਾਲਾ ਵੇਸ ਪਲਟ ਲੈਂਦੀਆਂ ਹਰਗੀਆਂ ਇਸੇ ਤਰ੍ਹਾਂ ਇਹ ਗੁਰ ਮਿਲਿਆ ਵੇਸ ਪਲਟਿਆ ਅਸੀਂ ਸਤਨਾਂ ਦੇ ਨਾਲ ਮਿਲ ਕੇ ਜੰਮਣ ਮਰਨ ਵਾਲਾ ਜਿਹੜਾ ਵੇਸ ਧਾਰਨਾ ਸੀ ਉਹ ਪਲਟ ਲਿਆ ਹੈ ਹੁਣ ਅਸੀਂ ਵਾਹਿਗੁਰੂ ਦੇ ਅਨੰਦ ਦੇ ਸਹਿਤ ਹੋ ਗਏ ਹਾਂ ਸਾਤ ਅਨੁਸਾਚੀ ਸੀਗਾਰੂ ਹੋਰ ਸ੍ਰੀ ਦਾ ਸੱਚਾ ਸ਼ਿੰਗਾਰ ਹੈ ਕਿ ਵਾਹਿਗੁਰੂ ਪਤੀ ਸਦਾ ਨਿਤ ਨਵ ਹੈ ਅਤੇ ਉਹਦਾ ਸਾਜਨਾ ਰੂਪੀ ਸ਼ਿੰਗਾਰ ਸੱਚਾ ਹੈ ਜਿਨ੍ਹਾਂ ਨੇ ਗੁਰਾਂ ਦੇ ਨਾਲ ਮਿਲ ਕੇ ਜੰਮ ਨੂੰ ਮਰਨ ਵਾਲੇ ਸਰੀਰ ਵੱਲੋਂ ਆਪਦੇ ਵੇਸ ਨੂੰ ਪਲਟ ਕੇ ਅਖੰਡ ਚੇਤਨ ਦੇ ਵੀ ਪ੍ਰਾਪਤੀ ਕਰ ਲਈ ਆਗੋ ਮਿਲੋ ਸਹੇਲੀ ਮੋ ਆਓ ਸੰਤ ਜਨੋ ਸਹੇਲਿਓ ਪਿਆਰੀਓ ਸਖਿਓ ਆਓ ਮਿਲੋ ਸੇਮਰਹੁ ਸਿਰਜਣਹਾਰ ਜਗਤ ਨੂੰ ਰਚੇ ਵਾਲਾ ਜੋ ਪਰਮੇਸ਼ਵਰਾ ਉਹ ਪਤੀ ਹੈ ਸਾਰੇੰਦਰਾ ਉਹ ਦਾ ਸਿਮਰਨ ਕਰੋ ਸਾਰੇ ਮਿਲ ਕੇ ਬਈਰ ਨਾਮ ਸੁਹਾਗਣੀ ਬਈਰ ਸਾੜੀ ਬੋਲੀ ਕਿਸਤਰੀ ਨੂੰ ਕਹਿੰਦੇ ਹਨ ਬਈਰ ਇਸਤਰੀ ਉਸ ਇਸਤਰੀ ਦਾ ਨਾਮ ਸੁਹਾਗਨੀ ਹੈ ਸੱਚ ਸਵਾਰਨਹਾਰੂ ਜਿਹਨੂੰ ਗੁਰੂ ਸਾਹਿਬ ਸੱਚ ਨਾਮ ਦੇ ਕੇ ਸਵਾਰਨ ਵਾਲੇ ਹੋਏ ਹੈ ਬਈਰ ਜੀਵ ਰੂਪੀ ਬਈਰ ਇਸਤਰੀ ਉਹ ਪ੍ਰਵੇਸ਼ਕ ਦੇ ਸੁਹਾਗ ਵਾਲੀ ਨਾਮ ਜਪਣ ਵਾਲੀ ਹੋਈ ਹੈ ਸੱਚ ਸਵਾਰਨਹਾਰੂ ਜਿਹਨੂੰ ਸੱਚਾ ਪਰਮੇਸ਼ਰ ਆਗਮ ਬ ਰੂਪ ਦੇ ਵਿੱਚ ਨਿਸ਼ਟਾ ਦੇ ਕੇ ਸਵਾਰਨ ਵਾਲਾ ਸਵਾਰ ਲਿੰਦਾ ਹੈ ਗਾਉ ਗੀਤ ਨਾਂ ਬਿਰਹਾੜਾ। اے ਨਾਮੇ ਸਾਹਿਬ ਦਾ ਪਾਠੇ ਗਾਉ ਗੀਤ ਨਾ ਬਿਰਹਾੜਾ। ਬਿਰਹਾੜੇ ਵਿਛੋੜੇ ਵਾਲੇ ਗੀਤ ਨਾ ਗਾਓ। ਨਾਨਕ ਬ੍ਰਹਮ ਵਿਚਾਰੋ। ਬ੍ਰਹਮ ਆਤਮਾ ਨੂੰ ਵਿਚਾਰ ਕਰੋ ਮਾਰਾ ਕਹਿੰਦੇ। ਅੰਮ੍ਰਿਤਸਰ ਸਾਹਿਬ ਦਾ ਪਾਠੇ ਕਰਦੇ ਹਾਂ। ਗਾਉ ਗੀਤ ਨਾ ਬਿਰਹਾੜਾ। ਪਤੈ ਨੂੰ ਉਂ ਕੁੜੇ ਉਨਿਓ। ਗੀਤਾਂ ਨੂੰ ਗਾਉਂ ਕਹਿੰਦੇ ਬਿਰਹਾ ਪ੍ਰੇਮ ਦੀਆਂ। ਤੇ ਨਾਨਕ ਬ੍ਰਹਮ ਵਿਚਾਰੋ। ਬ੍ਰਹਮ ਦੀ ਵਿਚਾਰ ਵੀ ਕਰੋ। ਏ ਅੰਮ੍ਰਿਤਸਰ ਸਾਹਿਬ ਗੀਤਨ ਇਕੱਠਾ ਕਰਦੇ ਆ ਬਾਤ ਤੋ ਗਾਉ ਗੀਤ ਪ੍ਰਵੇਸ਼ੇ ਦਾ ਜਸ ਵੀ ਗਾਓ ਤੇ ਨਾਂ ਪਿਆ ਰਹਿਣਾ ਫੇਰ ਜਗਾ ਵਿਛੋੜਾ ਨਹੀਂ ਕਦੇ ਹੋਣਾ ਨਾਨਕ ਬ੍ਰਹਮ ਵਿਚਾਰੋ ਸਰਗੀ ਨਾਨਕ ਦੇਵ ਜੀ ਕਹਿੰਦੇ ਬ੍ਰਹਮ ਆਤਮਾ ਦਾ ਵੀ ਵਿਚਾਰ ਕਰੋ ਤੇਰੇ ਜਸ ਨੂੰ ਵੀ ਗਾ ਲਓ ਫੇਰ ਵਿਛੋੜਾ ਕਦੇ ਨਹੀਂ ਹੋਵੇਗਾ